ਹੁਣੇ ਇਸ ਉਹਨਿਆਤ ਸ੍ਰੀ ਅਕਾਲ ਬਹੁਤ ਬਧਾਈ ਦੀ ਜਗ੍ਹਾ ਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ ਕੁਝ ਮੀਡੀਆ ਵਾਲੇ ਸੱਜਣਾ ਨੇ بڑے ਸਵਾਲ ਪੁੱਛੇ ਕਿ ਸਾ ਸਿਕੰਦਰ ਸਿੰਘ ਮਲੂਕਾ ਤੁਹਾਡੇ ਧੜੇ ਨੂੰ ਛੱਡ ਕੇ ਸੁਖਬੀਰ ਸਿੰਘ ਬਾਦਲ ਦੇ ਧੜੇ ਤੇ ਚਲੇ ਗਏ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸਾ ਮਲੂਕਾ ਸਾਹਿਬ ਪਿਛਲੇ ਅਕਤੂਬਰ ਮਹੀਨੇ ਦੇ ਆਪਣੇ ਘਰ ਚ ਬੈਠੇ ਨੇ ਸਾਡੇ ਕਿਸੇ ਮੀਟਿੰਗ ਚ ਨਹੀਂ ਆਏ ਭਾਰਤੀ ਕਮੇਟੀ ਨੇ 18 ਮਾਰਚ ਤੋਂ ਕੰਮ ਸ਼ੁਰੂ ਕੀਤਾ ਹੈ ਤੇ ਨਾ ਹੀ ਉਹਨਾਂ ਨੇ ਕੋਈ ਭਰਤੀ ਦੀ ਕਾਪੀ ਲਈ ਤੇ ਨਾ ਹੀ ਭਰਤੀ ਦਾ ਕੰਮ ਸ਼ੁਰੂ ਕੀਤਾ ਸੀ ਇਸ ਕਰਕੇ ਉਹਨਾਂ ਨੇ ਫੈਸਲਾ ਲਿਆ ਸੁਪੀਰ ਸਿੰਘ ਬਾਦਲ ਨਾਲ ਜਾਣ ਦਾ ਇਹ ਉਹਨਾਂ ਦਾ ਆਪਣਾ ਨਿੱਜੀ ਫੈਸਲਾ ਹੈ ਉਹ ਵਸਦੇ ਰਹੇ ਨਾ ਬਾਦ ਰਹੇ ਤਰੱਕੀਆਂ ਮੰਨਣ ਸਾਡੀ ਉਹਨਾਂ ਨੂੰ ਸ਼ੁਭ ਕਾਮਨਾ ਹੈ ਇੱਕ ਦੂਸਰਾ ਮੈਂ ਬੇਨਤੀ ਕਰਾਂ ਕਿ ਸ਼੍ਰੋਮਣੀ ਅਕਾਲੀ ਦਲ ਚੋਂ ਮਲੂਕਾ ਸਾਹਿਬ ਨੂੰ ਕੱਢਿਆ ਕਿਉਂ ਗਿਆ ਸੀ ਸਤਿ ਸ੍ਰੀ ਅਕਾਲ ਸਿੰਘ ਬਾਦਲ ਨੂੰ ਮੇਰਾ ਸਵਾਲ ਹੈ ਕਿ ਤੁਸੀਂ ਇਸ ਕਰਕੇ ਪਾਰਟੀ ਚੋਂ ਕੱਢਿਆ ਸੀ ਕਿਉਂਕਿ ਉਹਨਾਂ ਦੇ ਬੱਚੇ ਬੀਜੇਪੀ ਚਲੇ ਗਏ ਸੀ ਤੇ ਤਾਂ ਤੁਸੀਂ ਉਹਨਾਂ ਨੂੰ ਪਾਰਟੀ ਚੋਂ ਕੱਢਤਾ ਸੀ ਮੀਰਾਜ ਤੁਹਾਨੂੰ ਸਵਾਲ ਹੈ ਕਿ ਤੁਸੀਂ ਹਮੇਸ਼ਾ ਦੂਜਿਆਂ ਤੇ ਦੋਸ਼ ਲਾਉਂਦੇ ਹੋ ਕੋਈ ਫਲਾਣੇ ਆਰਐਸਐਸ ਨਾਲ ਮਿਲ ਕੇ ਫਲਾਣੇ ਭਾਜਪਾ ਨਾਲ ਮਿਲ ਕੇ ਅੱਜ ਵੀ ਉਹਨਾਂ ਦੇ ਬੱਚੇ ਜਿਹੜੇ ਉਹ ਭਾਜਪਾ 'ਚ ਬੈਠੇ ਐ ਅੱਜ ਤੁਸੀਂ ਉਹਨਾਂ ਨੂੰ ਨਾਲ ਲਿਆ ਤੇ ਕੀ ਅੱਜ ਤੁਸੀਂ ਵੀ ਆਰਐਸਐਸ ਦੇ ਥੱਲੇ ਆ ਗਏ ਅੱਜ ਕੀ ਆਰਐਸਐਸ ਤੇ ਭਾਜਪਾ ਦੇ ਜਿਹੜੇ ਤੁਸੀਂ ਸਵਾਲ ਖੜੇ ਕਰਦੇ ਸੀ ਕਿ ਤਖਤਾਂ ਤੇ ਕਰਤੇ ਕਰਵਾ ਰਹੀ ਐ ਕੀ ਅੱਜ ਉਹ ਗੱਲ ਹੁਣ ਪਿੱਛੇ हट ਗਈ ਐ ਇਹ ਇਹ ਕਿਸ ਕਿਸਮ ਦੇ ਤੁਸੀਂ ਇੱਕ ਦੂਸਰੇ ਲੋਕਾਂ ਦੇ ਉੱਤੇ ਦੋਸ਼ ਲਾਉਂਦੇ ਹੋ ਤੇ ਜਿਹੜੇ ਅੱਜ ਤੁਹਾਨੂੰ ਖੁਦ ਨੂੰ ਜਵਾਬ ਦੇਣਾ ਪੈਗਾ ਕਿ ਅੱਜ ਉਹਨਾਂ ਦੇ ਬੀਜੇਪੀ ਦੇ ਵਿੱਚ ਬੈਠੇ ਹੋਣ ਦੇ ਬਾਵਜੂਦ ਤੁਸੀਂ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਕਬਜ਼ਾ ਤੇ ਰੱਖਿਆ ਹੋਇਆ ਇਸ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਜਾ ਕੇ ਭਰਤੀ ਕਰਕੇ ਤੁਸੀਂ ਆਪ ਤੇ ਬਣੇ ਪ੍ਰਧਾਨ ਹੋ ਤੇ ਆਪੇ ਹੀ ਤੁਸੀਂ ਫੈਸਲੇ ਲੈ ਰਹੇ ਹੋ ਇਸ ਕਰਕੇ ਮੈਂ ਸਾਨੂੰ ਕਹਿੰਦਾ ਕਿ ਅੱਜ ਪੰਜਾਬ ਦੀ ਜਨਤਾ ਨੂੰ ਜਵਾਬ ਦੇਣਾ ਪੈਣਾ ਹੈ ਕਿ ਜਦੋਂ ਤੁਸੀਂ ਪਾਰਟੀ ਚੋਂ ਕੱਢਿਆ ਸੀ ਉਦੋਂ ਬੀਜੇਪੀ ਦੇ ਵਿੱਚ ਸਬੰਧ ਹੋਣ ਕਰਕੇ ਕੱਢਿਆ ਸੀ ਅੱਜੋ ਭਾਜਪਾ ਨਾਲ ਜ਼ਬੰਦ ਟੁੱਟੇ ਕੇ ਜੁੜੇ ਇਹ ਮੇਰਾ ਖਿਆਲ ਹੈ ਕਿ ਤੁਹਾਨੂੰ ਜਵਾਬ ਦੇਣਾ ਪੈਣਾ ਮਲੂਕਾ ਸਾਹਿਬ ਨੂੰ ਸਾਡੀਆਂ ਸ਼ੁਭਕਾਮਨਾਵਾਂ ਇਸ ਕਰਕੇ ਮੀਡੀਆ ਨੂੰ ਬੇਨਤੀ ਹੈ ਕਿ ਉਹ ਬੜੀ ਦੇਰ ਦੇ ਘਰ ਚ ਬੈਠੇ ਸਨ ਇਸ ਚੀਜ਼ ਨੂੰ ਜ਼ਰੂਰ ਖੋਖਲਣ ਤੇ ਭਰਤੀ ਦਾ ਕੰਮ ਉਹਨਾਂ ਨੇ ਸ਼ੁਰੂ ਨਹੀਂ ਸੀ ਕੀਤਾ